ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ, ਨਾਲ ਦੀ ਨਾਲ ਜੀ ਸੱਚੀਆਂ ਹੱਡ ਬੀਤੀਆਂ ਸ਼ੇਅਰ ਕਰੀਦੀਆਂ ਨੇ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਜੇ ਤੁਸੀਂ ਵੀ ਬਾਣੀ ਨੂੰ ਕਰਦੇ ਹੋ ਪਿਆਰ ਤਾਂ ਪਲੀਜ਼ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਇੱਕ ਛੋਟੀ ਜਿਹੀ ਕਹਾਣੀ ਬੰਦੇ ਦੀ ਸਾਰੀ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦੀ ਹੈ ਜੀ। ਕਰਮ ਜੀ ਬੰਦੇ ਦੇ ਨਾਲ ਨਾਲ ਚੱਲਦੇ ਆ। ਸਾਨੂੰ ਅੱਜ ਤੱਕ ਜੋ ਵੀ ਮਿਲਿਆ ਉਹ ਆਪਣੇ ਕਰਮਾਂ ਦਾ ਕੀਤਾ ਹੋਇਆ ਫਲ ਹੈ ਜੀ। ਜੋ ਕੁਝ ਆਪਾਂ ਅੱਗੇ ਭੁਗਤਣਾ ਆ ਉਹ ਵੀ ਸਾਡੇ ਕਰਮਾਂ ਦੀ ਕੀਤੀ ਹੋਈ ਸਜ਼ਾ। ਆਓ ਇੱਕ ਛੋਟੀ ਜਿਹੀ ਕਹਾਣੀ ਦੁਆਰਾ ਸਮਝਦੇ ਹਾਂ ਕਿ ਕਿਸ ਦੇ ਘਰ ਦੁੱਖ ਦੇਣ ਵਾਲੀ ਜੋ ਸੰਤਾਨ ਆ ਪੈਦਾ ਹੁੰਦੀ ਆ, ਕਿ ਜੋ ਇਹ ਰਿਸ਼ਤੇ ਨਾਤੇ ਨੇ, ਕੀ ਇਹਨਾਂ ਦਾ ਸੰਬੰਧ ਆਪਣੇ ਕੋਈ ਪਿਛਲੇ ਜਨਮ ਨਾਲ ਵੀ ਹੁੰਦਾ ਜੀ। ਆਪਾਂ ਇੱਕ ਕਹਾਣੀ ਦੁਆਰਾ ਸਮਝਾਂਗੇ। ਕਹਾਣੀਆਂ ਪ੍ਰਤੀਕ ਹੁੰਦੀਆਂ ਨੇ, ਇਸ਼ਾਰਾ ਹੁੰਦੀਆਂ ਨੇ। ਜੇ ਪੂਰੀ ਕਹਾਣੀ ਨੂੰ ਤੁਸੀਂ ਪ੍ਰੋਪਰ ਜੀ ਬਿਨਾਂ ਸਕਿਪ ਕੀਤੇ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਸਾਰੀ ਗੱਲਬਾਤ ਸਮਝ ਆਵੇਗੀ, ਕਿਉਂਕਿ ਅੱਧਾ ਅਧੂਰਾ ਜਿਹੜਾ ਗਿਆਨ ਹੁੰਦਾ ਜੀ ਉਹ ਹਾਨੀਕਾਰਕ ਹੁੰਦਾ ਜੀ। ਇੱਕ ਪਿੰਡ ਦੇ ਵਿੱਚ ਜੀ ਦੋ ਕੁੱਤੇ ਰਹਿੰਦੇ ਹੁੰਦੇ ਆ। ਇੱਕ ਦਾ ਨਾਮ ਹੁੰਦਾ ਜੀ ਕੈਂਕਰ ਤੇ ਇੱਕ ਕੁੱਤੇ ਦਾ ਨਾਮ ਹੁੰਦਾ ਵਿਜਰਾਮ। ਦੋਨੋਂ ਕੁੱਤੇ ਜੀ ਬੈਠ ਕੇ ਆਪਸ ਦੇ ਵਿੱਚ ਗੱਲਾਂ ਕਰਦੇ ਹੁੰਦੇ ਆ ਤੇ ਕੈਂਕਰ ਜੋ ਹੁੰਦਾ ਜੀ ਵਿਜਰਾਮ ਨੂੰ ਕਹਿੰਦਾ ਕਿ ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਸਾਨੂੰ ਮਿਲੀ ਆ ਕਿ ਸਾਨੂੰ ਕੁੱਤੇ ਦੀ ਜੂਨੀ ਦੇ ਵਿੱਚ ਆਉਣਾ ਪਿਆ, ਕਿ ਸਾਡੀ ਕੋਈ ਵੀ ਕਦਰ ਨਹੀਂ ਕਰਦਾ, ਸਾਨੂੰ ਕਿਤੋਂ ਵੀ ਇੱਜ਼ਤ ਨਹੀਂ ਮਿਲਦੀ ਤੇ ਸਾਨੂੰ ਰੋਟੀ ਦੇ ਲਈ ਇੱਧਰ ਉੱਧਰ ਭਟਕਣਾ ਪੈਂਦਾ ਆ। ਸਾਡਾ ਨਾ ਕੋਈ ਰਹਿਣ ਦਾ ਟਿਕਾਣਾ ਆ, ਨਾ ਸਾਡੇ ਕੋਈ ਸਿਰ ਤੇ ਛੱਤ ਵਾ। ਗਰਮੀ ਹੋਵੇ, ਸਿਆਲ ਹੋਣ, ਮੀਂਹ ਕਣੀ ਦਾ ਮੌਸਮ ਹੋਵੇ, ਸਾਨੂੰ ਇਦਾਂ ਹੀ ਜੀ ਰਹਿਣਾ ਪੈਂਦਾ ਆ ਕਿ ਬਹੁਤ ਹੀ ਬੁਰਾ ਹਾਲ ਆ ਜੀ ਸਾਡਾ। ਰਾਮ ਜੀ ਉਹਦੀਆਂ ਜੋ ਗੱਲਾਂ ਦੇ ਵਿੱਚ ਹਾਮੀ ਭਰਦਾ ਆ ਤੇ ਉਹ ਵੀ ਕਹਿੰਦਾ ਆ, ਕਹਿੰਦਾ ਤੇਰੀ ਗੱਲ ਬਿਲਕੁਲ ਸਹੀ ਆ ਕਿ ਲੋਕ ਤਾਂ ਕਹਿੰਦਾ ਸਾਡੀਆਂ ਮਿਸਾਲਾਂ ਦਿੰਦੇ ਨੇ ਕਿ ਤੂੰ ਕੁੱਤੇ ਦੀ ਮੌਤ ਮਰੂੰਗਾ, ਬਹੁਤ ਸਾਡੇ ਨਾਲ ਬੁਰਾ ਵਿਵਹਾਰ ਹੁੰਦਾ, ਕੋਈ ਸਾਡੇ ਸੋਟੀ ਮਾਰ ਦਿੰਦਾ ਆ, ਆਪਾਂ ਜੋ ਕੁੱਤੀਆਂ ਅਸੀਂ ਇੱਕ ਦੂਜੇ ਨੂੰ ਵੀ ਵੱਢ ਦਿੰਨੇ ਆ ਕਿ ਸਾਡੀ ਕੋਈ ਜ਼ਿੰਦਗੀ ਨਹੀਂ ਹੈਗੀ। ਕਈ ਵਾਰ ਤਾਂ ਸਾਰਾ ਸਾਰਾ ਦਿਨ ਭਟਕਦੇ ਰਹਿੰਦੇ ਆ ਭੋਜਨ ਦੀ ਭਾਲ ਦੇ ਵਿੱਚ, ਸਾਨੂੰ ਸਾਰਾ ਸਾਰਾ ਦਿਨ ਭੋਜਨ ਨਹੀਂ ਮਿਲਦਾ। ਕਹਿੰਦੇ ਬਹੁਤ ਹੀ ਬੁਰੀ ਜੂਨੀ ਆ ਕਿ ਪਤਾ ਨਹੀਂ ਕਿਹੜੇ ਕਰਮਾਂ ਦੀ ਸਾਨੂੰ ਪਰਮਾਤਮਾ ਨੇ ਸਜ਼ਾ ਦਿੱਤੀ ਆ ਕਿ ਹੁਣ ਤਾਂ ਉੱਬ ਚੁੱਕਾ ਆ ਮਨ ਕਿ ਐ ਜੀ ਕਰਦਾ ਕਿ ਸਾਨੂੰ ਮੌਤ ਹੀ ਆ ਜਾਵੇ ਇਸ ਨਾਲੋਂ, ਕਿ ਕੁੱਤਿਆਂ ਦੀ ਜੂਨੀ ਬਹੁਤ ਹੀ ਬੁਰੀ ਹੁੰਦੀ ਆ।
ਤੇ ਜੀ ਫਿਰ ਕੈਂਕਰ ਵਿਜਰਾਂਗ ਨੂੰ ਕਹਿੰਦਾ, ਕਿਉਂ ਨਾ ਆਪਾਂ ਤੀਰਥਾਂ ਦੀ ਯਾਤਰਾ ਕਰੀਏ ਤਾਂ ਕਿ ਜਿਹੜੇ ਆਪਣੇ ਜਿਹੜੇ ਗਾਂਹ ਦੇ ਕਰਮ ਆ ਆਪਾਂ ਉਹ ਸਵਾਰ ਲਈਏ, ਕੀ ਪਤਾ ਸਾਨੂੰ ਅੱਗੇ ਕੋਈ ਰੱਬ ਚੰਗੀ ਜੂਣੀ ਦੇ ਵਿੱਚ ਪਾ ਦੇਵੇ। ਤੇ ਵਿਜਰਾਂਗ ਵੀ ਜੀ ਉਹਦੇ ਨਾਲ ਸਹਿਮਤ ਹੁੰਦਾ ਆ ਤੇ ਉਹ ਦੋਨੋਂ ਜਣੇ ਆਪਸ ਦੇ ਵਿੱਚ ਸਲਾਹ ਕਰਕੇ ਤੀਰਥ ਯਾਤਰਾ ਜਾਣ ਦੀ ਪੂਰੀ ਜੀ ਪਲੈਨਿੰਗ ਕਰ ਲੈਂਦੇ ਆ। ਦੋਨੋਂ ਜੀ ਚੱਲ ਪੈਂਦੇ ਆ ਤੀਰਥ ਯਾਤਰਾ ਦੇ ਲਈ, ਪਰ ਰਾਹ ਉਹਨਾਂ ਨੂੰ ਨਹੀਂ ਪਤਾ ਹੁੰਦਾ। ਸੋ ਇਦਾਂ ਹੀ ਜੀ ਸਵੇਰ ਦੇ ਚੱਲਦੇ ਚੱਲਦੇ ਸਾਰਾ ਦਿਨ ਜੀ ਤੁਰੀ ਜਾਂਦੇ ਤੁਰੀ ਜਾਂਦੇ ਸ਼ਾਮ ਹੋ ਜਾਂਦੀ ਆ, ਥੱਕ ਟੁੱਟ ਜਾਂਦੇ ਨੇ ਤੇ ਇੱਕ ਪਿੰਡ ਦੇ ਇੱਕ ਦਰਖਤ ਦੇ ਹੇਠਾਂ ਦੋਨੋਂ ਬੈਠ ਜਾਂਦੇ ਨੇ ਥੋੜੀ ਦੇਰ ਵਿਸ਼ਰਾਮ ਕਰਨ ਲਈ। ਤੇ ਜਿਹੜਾ ਕੈਂਕਰ ਹੁੰਦਾ ਆ ਉਹ ਵਿਜਰਾਂਗ ਨੂੰ ਕਹਿੰਦਾ ਕਿ ਜਿਹੜੇ ਖੇਤ ਦੇ ਆਪਾਂ ਦਰਖਤ ਦੇ ਹੇਠਾਂ ਬੈਠੇ ਆ ਕਿ ਇੱਥੇ ਬਹੁਤ ਜ਼ਿਆਦਾ ਚੂਹੇ ਨੇ, ਕਿ ਮੈਨੂੰ ਤਾਂ ਬਹੁਤ ਭੁੱਖ ਲੱਗੀ ਆ, ਕਿ ਮੇਰਾ ਤਾਂ ਦਿਲ ਕਰਦਾ ਮੈਂ ਇਹਨਾਂ ਚੂਹਿਆਂ ਨੂੰ ਮਾਰ ਕੇ ਖਾ ਲਵਾਂ। ਪਰ ਜਿਹੜਾ ਵਿਜਰਾਂਗ ਹੁੰਦਾ ਜੀ ਉਹ ਕੈਂਕਰ ਨੂੰ ਰੋਕਦਾ ਆ, ਕਹਿੰਦਾ ਨਹੀਂ, ਆਪਾਂ ਤਾਂ ਤੀਰਥ ਯਾਤਰਾ ਤੇ ਜਾ ਰਹੇ ਆ, ਸੋ ਆਪਾਂ ਸਿਰਫ ਸ਼ਾਕਾਹਾਰੀ ਭੋਜਨ ਖਾ ਸਕਦੇ ਆ, ਨਹੀਂ ਤਾਂ ਜੋ ਆਪਣਾ ਤੀਰਥ ਆ ਉਹ ਪ੍ਰਵਾਨ ਨਹੀਂ ਹੋਣਾ ਤੇ ਆਪਣੇ ਜਿਹੜੇ ਫਿਰ ਆਪਾਂ ਕਿਤੇ ਨਾ ਕਿਤੇ ਮਾੜੇ ਕਰਮ ਕਰ ਬੈਠਾਂਗੇ ਤੇ ਆਪਾਂ ਨੂੰ ਫਿਰ ਭੁਗਤਣੇ ਪੈਣੇ ਆ, ਕਿ ਆਪਾਂ ਨੂੰ ਅੱਜ ਸਿਰਫ ਆਪਾਂ ਸ਼ਾਕਾਹਾਰੀ ਭੋਜਨ ਖਾਵਾਂਗੇ, ਆਪਾਂ ਤੀਰਥ ਯਾਤਰਾ ਤੇ ਜਾ ਰਹੇ ਆ। ਤੇ ਕੈਂਕਰ ਵੀ ਚਲੋ ਜੀ ਮੰਨ ਲੈਂਦਾ ਆ ਵਿਜਰਾਂਗ ਦੀ ਗੱਲ। ਕੈਂਕਰ ਵਿਜਰਾਂਗ ਨੂੰ ਕਹਿੰਦਾ ਕਿ ਐਦਾਂ ਕਰਦੇ ਆ, ਆਪਾਂ ਪਿੰਡ 'ਚ ਚੱਲਦੇ ਆ, ਕਿਤੇ ਨਾ ਕਿਤੋਂ ਆਪਾਂ ਨੂੰ ਭੋਜਨ ਜ਼ਰੂਰ ਮਿਲੂਗਾ ਤੇ ਆਪਾਂ ਭੋਜਨ ਖਾਣ ਤੋਂ ਬਾਅਦ ਮੁੜ ਇਸ ਦਰਖਤ ਦੇ ਹੇਠਾਂ ਹੀ ਇੱਕ ਦੂਜੇ ਨੂੰ ਮਿਲਾਂਗੇ। ਐਦਾਂ ਹੀ ਹੁੰਦਾ ਜੀ, ਕੈਂਕਰ ਤੇ ਵਿਜਰਾਂਗ ਭੋਜਨ ਦੀ ਭਾਲ ਦੇ ਵਿੱਚ ਪਿੰਡ ਵਿੱਚ ਘੁੰਮਦੇ ਨੇ। ਤੇ ਕੀ ਹੁੰਦਾ ਜੀ, ਜਿਹੜਾ ਕੈਂਕਰ ਹੁੰਦਾ ਆ ਜੀ ਉਹ ਇੱਕ ਪੰਡਤ ਦੇ ਘਰ ਦੇ ਅੱਗੇ ਜਦੋਂ ਜਾਂਦਾ ਆ, ਪੰਡਤ ਹੁੰਦਾ ਪੂਜਾ ਪਾਠ ਕਰ ਰਿਹਾ ਹੁੰਦਾ, ਉਹਦੀ ਜੋ ਘਰਵਾਲੀ ਹੁੰਦੀ ਆ ਉਹਦੇ ਲਈ ਭੋਜਨ ਤਿਆਰ ਕਰਕੇ ਥਾਲੀ ਸਜਾ ਕੇ ਰੱਖ ਦਿੰਦੀ ਆ ਤਾਂ ਕਿ ਜਦੋਂ ਪੰਡਤ ਪੂਜਾ ਪਾਠ ਤੋਂ ਫ੍ਰੀ ਹੋਣਗੇ ਤਾਂ ਉਸ ਤੋਂ ਬਾਅਦ ਉਹ ਭੋਜਨ ਖਾਣਗੇ। ਤੇ ਕੀ ਹੁੰਦਾ ਜੀ, ਘਰ ਦਾ ਜਿਹੜਾ ਗੇਟ ਹੁੰਦਾ ਉਹ ਖੁੱਲਾ ਹੁੰਦਾ ਆ ਤੇ ਕੈਂਕਰ ਕੀ ਕਰਦਾ ਆ, ਉਹਦੇ ਵਿੱਚੋਂ ਥਾਲੀ ਚੋਂ ਇੱਕ ਰੋਟੀ ਚੱਕ ਲਿਆਉਂਦਾ ਜੀ। ਪੰਡਤ ਉਸ ਨੂੰ ਰੋਟੀ ਚੱਕਦੇ ਨੂੰ ਦੇਖ ਲੈਂਦਾ, ਪਰ ਜਿਹੜਾ ਉਹ ਪੰਡਤ ਹੁੰਦਾ ਬਹੁਤ ਹੀ ਨੇਕ ਦਿਲ ਹੁੰਦਾ ਆ ਜੀ, ਕਿਉਂਕਿ ਜਿਹੜੇ ਪੰਡਤ ਹੁੰਦੇ ਆ, ਕਿਉਂਕਿ ਜਿਹੜੇ ਰੱਬ ਦੀ ਭਗਤੀ ਕਰਦੇ ਹੁੰਦੇ ਆ, ਸੋਚਣਾ ਹੁੰਦਾ ਕਿ ਹਰ ਇੱਕ ਜੀਅ ਦੇ ਵਿੱਚ ਰੱਬ ਵਸਦਾ ਆ, ਹਨਾ, ਤੇ ਉਹ ਬਹੁਤ ਹੀ ਜ਼ਿਆਦਾ ਜੀ ਭਗਵਾਨ ਨੂੰ, ਪਰਮਾਤਮਾ ਤੇ ਵਿਸ਼ਵਾਸ ਰੱਖਦਾ ਆ। ਤੇ ਉਹ ਜੀ ਜਦੋਂ ਕੈਂਕਰ ਨੂੰ ਦੇਖ ਲੈਂਦਾ ਵਾ ਕਿ ਰੋਟੀ ਚੱਕ ਕੇ ਲੈ ਕੇ ਗਿਆ, ਤੇ ਉਹ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰਦਾ ਆ ਕਿ ਜਿਹੜਾ ਬਚਿਆ ਹੋਇਆ ਭੋਜਨ ਆ ਉਹ ਵੀ ਇਸ ਕੁੱਤੇ ਨੂੰ ਪਾ ਦੇ। ਉਸਨੇ ਜੀ ਪੰਡਤ ਨੇ ਉਸਨੂੰ ਕੁਛ ਨਹੀਂ ਕਿਹਾ। ਜਿਵੇਂ ਆਮ ਲੋਕ ਕੁੱਤਿਆਂ ਦੇ ਹਨਾ ਸੋਟੀਆਂ ਮਾਰਦੇ ਨੇ, ਉਹਨਾਂ ਨੂੰ ਕੁੱਟਣ ਮਾਰਨ ਲੱਗ ਜਾਂਦੇ ਨੇ, ਪੰਡਤ ਨੇ ਇਹੋ ਜਿਹਾ ਕੁਛ ਨਹੀਂ ਕੀਤਾ। ਉਸਨੇ ਸਾਵੇਂ ਜਿਹੜਾ ਹੋਰ ਭੋਜਨ ਸੀਗਾ ਉਹ ਕੈਂਕਰ ਦੇ ਅੱਗੇ ਹੀ ਰੱਖਤਾ ਜੀ ਤੇ ਕੈਂਕਰ ਨੇ ਸਾਰਾ ਭੋਜਨ ਖਾਧਾ ਤੇ ਆਪਣੀ ਜਿਹੜੀ ਭੁੱਖ ਵਾ ਉਹ ਸ਼ਾਂਤ ਕੀਤੀ। ਤੇ ਇਦਾਂ ਹੀ ਜੀ ਉਹ ਭੋਜਨ ਖਾ ਕੇ ਉੱਥੋਂ ਜੀ ਦੁਬਾਰਾ ਉਹ ਦਰਖਤ ਦੇ ਹੇਠਾਂ ਆ ਕੇ ਬੈਠ ਗਿਆ।
ਤੇ ਹੁਣ ਵਾਰੀ ਸੀ ਜੀ ਵਿਜਰਾਂਗ ਦੀ। ਵਿਜਰਾਂਗ ਹਜੇ ਵੀ ਭੋਜਨ ਦੀ ਭਾਲ ਦੇ ਵਿੱਚ ਫਿਰ ਰਿਹਾ ਸੀ, ਪਰ ਵਿਜਰਾਂਗ ਨੂੰ ਹਜੇ ਭੋਜਨ ਨਹੀਂ ਮਿਲਿਆ ਤੇ ਉਹ ਘੁੰਮਦਾ ਘੁੰਮਦਾ ਭੋਜਨ ਦੀ ਭਾਲ ਦੇ ਵਿੱਚ ਇੱਕ ਸੇਠ ਦੇ ਘਰ ਦੇ ਅੱਗੇ ਪਹੁੰਚਦਾ ਵਾ। ਸੇਠ ਦੀ ਘਰ ਵਾਲੀ ਨੇ ਪੂਰੀਆਂ ਬਣਾਈਆਂ ਹੁੰਦੀਆਂ ਤੇ ਪੂਰੀਆਂ ਜੀ ਥਾਲ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਪਰ ਜਿਹੜਾ ਸੇਠ ਹੁੰਦਾ ਜੀ ਉਹ ਪੈਸਿਆਂ ਦਾ ਬਹੁਤ ਅਮੀਰ ਹੁੰਦਾ ਆ, ਪਰ ਉਹ ਦਿਲ ਦਾ ਗਰੀਬ ਹੁੰਦਾ ਆ। ਉਹ ਬਹੁਤ ਹੀ ਜੀ ਜ਼ਿਆਦਾ ਨਿਰਦਈ ਹੁੰਦਾ ਆ। ਘਰ ਦਾ ਜੀ ਗੇਟ ਖੁੱਲਾ ਹੁੰਦਾ ਆ। ਜਦੋਂ ਵਿਜਰਾਂਗ ਜਾਂਦਾ ਆ ਜੀ, ਉਹ ਥਾਲੀ ਦੇ ਵਿੱਚੋਂ ਜਦੋਂ ਪੂਰੀ ਚੱਕਦਾ ਆ ਤੇ ਸੇਠ ਦੇਖ ਲੈਂਦਾ। ਸੇਠ ਉਹਨੂੰ ਸੋਟੀ ਦੇ ਨਾਲ ਇੰਨਾ ਕੁੱਟਦਾ ਵਾ, ਇੰਨਾ ਕੁੱਟਦਾ ਜੀ, ਕੁੱਟ-ਕੁੱਟ ਕੇ ਉਹਦੀ ਜਿਹੜੀ ਢੂਹੀ ਆ ਉਹਦੀ ਹੱਡੀ ਹੀ ਹਿਲਾ ਦਿੰਦਾ ਆ। ਬਹੁਤ ਹੀ ਬੁਰੀ ਤਰੀਕੇ ਨਾਲ ਉਹਨੂੰ ਪਿੱਟਦਾ ਆ ਤੇ ਯਾਨੀ ਉਹ ਡਿੱਗਦਾ ਢੇਂਦਾ ਵਿਚਾਰਾ ਪਤਾ ਨਹੀਂ ਕਿਵੇਂ ਉਹ ਦੁਬਾਰਾ ਉਸ ਦਰਖਤ ਦੇ ਹੇਠਾਂ ਪਹੁੰਚਦਾ ਵਾ। ਤੇ ਦੇਖੋ ਜੀ, ਕੈਂਕਰ ਨੂੰ ਉਹਨਾਂ ਨੇ ਰੋਟੀ ਖਵਾਈ ਪੰਡਤ ਨੇ। ਕੈਂਕਰ ਦਿਲੋਂ ਅਸੀਸਾਂ, ਢਿੱਡ ਤੋਂ ਅਸੀਸਾਂ ਦੇ ਕੇ ਆਇਆ ਜੀ ਉਸ ਪੰਡਤ ਨੂੰ। ਪਰ ਜਦੋਂ ਸੇਠ ਨੇ ਵਿਜਰਾਂਗ ਨੂੰ ਕੁੱਟਿਆ ਤੇ ਵਿਜਰਾਂਗ ਦੇ ਜਿਹੜੇ ਢਿੱਡੋਂ ਜੀ ਦੁਰਸੀਸਾਂ ਹੀ ਨਿਕਲੀਆਂ ਉਸ ਸੇਠ ਦੇ ਲਈ। ਤੇ ਕੀ ਹੋ ਗਿਆ ਜੀ, ਉਹਨੇ ਇੱਕ ਪੂਰੀ ਹੀ ਚੱਕ ਲਈ ਸੀ ਹਨਾ। ਤੇ ਫਿਰ ਕੀ ਹੁੰਦਾ ਜੀ, ਚਲੋ ਉਹ ਜਦੋਂ ਉੱਥੇ ਜਾਂਦਾ ਆ, ਕੈਂਕਰ ਉਹਨੂੰ ਪੁੱਛਦਾ ਵਾ ਕਿ ਤੂੰ ਤੇਰੀ ਹਾਲਤ ਕਿਵੇਂ ਹੋ ਗਈ? ਤੇ ਉਹ ਪੁੱਛਦਾ ਜੀ ਇਦਾਂ ਇਦਾਂ ਕਰਕੇ ਮੈਂ ਸੇਠ ਦੇ ਘਰ ਗਿਆ ਤੇ ਉੱਥੇ ਮੈਂ ਨਾ ਪੂਰੀ ਚੱਕ ਲਈ ਤੇ ਮੈਨੂੰ ਸੇਠ ਨੇ ਬਹੁਤ ਕੁੱਟਿਆ। ਹੁਣ ਮੇਰੇ 'ਚ ਤਾਂ ਤੁਰਨ ਦੀ ਵੀ ਕਸ਼ਮਤਾ ਨਹੀਂ ਰਹੀ ਕਿ ਮੈਂ ਤੀਰਥ ਦੀ ਯਾਤਰਾ ਕਿਵੇਂ ਕਰੂੰਗਾ, ਕਿ ਮੈਂ ਹੁਣ ਤੀਰਥ ਯਾਤਰਾ ਤੇ ਨਹੀਂ ਜਾ ਸਕਦਾ, ਮੇਰਾ ਤਾਂ ਬਹੁਤ ਬੁਰਾ ਹਾਲ ਆ। ਕੀ ਹੋਇਆ, ਵਿਜਰਾਂਗ ਜੀ ਫਿਰ ਕੈਂਕਰ ਨੂੰ ਕਹਿੰਦਾ ਆ ਕਿ ਆਪਣਾ ਜੀਵਨ ਤਾਂ ਬਹੁਤ ਹੀ ਨਰਕ ਭਰਿਆ ਵਾ, ਕਿ ਮੈਂ ਤਾਂ ਇਹ ਜੀਵਨ ਸੋਚਦਾ ਕਿ ਖਤਮ ਹੀ ਕਰ ਦਵਾਂ, ਕਿ ਹੁਣ ਤਾਂ ਮੇਰੇ ਦੇ ਵਿੱਚ ਤੁਰਨ ਦੀ ਵੀ ਕਸ਼ਮਤਾ ਨਹੀਂ ਰਹੀ ਹੈਗੀ, ਪਤਾ ਨਹੀਂ ਮੇਰਾ ਕੀ ਬਣੂਗਾ, ਆਪਾਂ ਤਾਂ ਹੁਣ ਤੀਰਥ ਯਾਤਰਾ ਤੇ ਵੀ ਨਹੀਂ ਜਾ ਸਕਦੇ, ਕਿ ਇਹ ਮਨ ਕਰਦਾ ਵਾ ਕਿ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਈਏ। ਸੋ ਦੋਨੋਂ ਜੀ ਇਦਾਂ ਹੀ ਗੱਲਾਂ ਕਰਦੇ ਨੇ ਤੇ ਆਤਮ ਹੱਤਿਆ ਕਰਨ ਦਾ ਫੈਸਲਾ ਕਰ ਲੈਂਦੇ ਨੇ ਤੇ ਦੋਨੋਂ ਜੀ ਰਾਜ਼ੀ ਹੋ ਜਾਂਦੇ ਨੇ ਤੇ ਦੋਨੋਂ ਜੀ ਖਾਈ ਤੋਂ ਛਾਲ ਮਾਰ ਦਿੰਦੇ ਨੇ ਤੇ ਦੋਨੋਂ ਹੀ ਆਤਮ ਹੱਤਿਆ ਕਰ ਲੈਂਦੇ ਨੇ ਤੇ ਉਹਨਾਂ ਦੀ ਜੀ ਮ੍ਰਿਤਿੂ ਹੋ ਜਾਂਦੀ ਆ। ਤੇ ਜਦੋਂ ਮ੍ਰਿਤਿੂ ਹੋ ਜਾਂਦੀ ਆ ਤੇ ਜਦੋਂ ਯਮਲੋਕ ਦੇ ਵਿੱਚ ਜਾਂਦੇ ਨੇ, ਜਦੋਂ ਧਰਮਰਾਜ ਕਹਿੰਦੇ ਉੱਥੇ ਕਰਮਾਂ ਦਾ ਹਿਸਾਬ ਕਰਦਾ ਆ ਤੇ ਉਹ ਦੇਖਦਾ ਆ ਕਿ ਜਿਹੜੇ ਇਹ ਕੁੱਤੇ ਸੀਗੇ ਹਨਾ, ਇਹ ਚੰਗੇ ਕੰਮ ਲਈ ਜਾ ਰਹੇ ਸੀਗੇ, ਤੀਰਥ ਯਾਤਰਾ ਲਈ ਜਾ ਰਹੇ ਸੀ। ਚਲੋ ਇਹਨਾਂ ਨੇ ਸੋਚਿਆ ਤਾਂ ਅਸੀਂ ਤੀਰਥ ਯਾਤਰਾ ਤੇ ਜਾਈਏ ਤੇ ਚਲੋ ਜੀ ਸਾਰੇ ਉਹਨਾਂ ਦੇ ਹਿਸਾਬ ਕਿਤਾਬ ਲਾ ਕੇ ਧਰਮਰਾਜ ਫਿਰ ਵੀ ਪ੍ਰਸੰਨ ਹੁੰਦਾ ਕਿ ਇਹ ਤੀਰਥ ਯਾਤਰਾ ਲਈ ਚੱਲੇ ਸੀ ਹਨਾ, ਤੇ ਉਹਨਾਂ ਨੂੰ ਜੀ ਉਹ ਮਨੁੱਖੀ ਜੀਵਨ ਦੇ ਵਿੱਚ ਪਾ ਦਿੰਦੇ ਨੇ ਅੱਗੇ। ਜਦੋਂ ਮਨੁੱਖੀ ਜੀਵਨ ਦੇ ਵਿੱਚ ਉਹਨਾਂ ਨੂੰ ਪਾ ਦਿੰਦੇ ਨੇ, ਦੇਖੋ ਜੀ ਕਰਮ, ਕਰਮ ਹੁਣ ਕਿਵੇਂ ਤੁਹਾਨੂੰ ਅੱਗੇ ਕਹਾਣੀ ਦੇ ਵਿੱਚ ਪਤਾ ਲੱਗੂਗਾ, ਤੁਸੀਂ ਕਹਾਣੀ ਨੂੰ ਹੁਣ ਦੇਖਿਓ ਜੀ, ਇੱਥੋਂ ਬਹੁਤ ਇੰਟਰਸਟਿੰਗ ਹੋਣ ਵਾਲੀ ਆ ਕਹਾਣੀ।
ਤੇ ਕੀ ਹੁੰਦਾ ਜੀ, ਜਿਹੜਾ ਕੈਂਕਰ ਨਾਮ ਦਾ ਕੁੱਤਾ ਹੁੰਦਾ, ਜਿਹਨੇ ਪੰਡਤ ਦੇ ਘਰੋਂ ਰੋਟੀ ਖਾਧੀ ਸੀ, ਉਹ ਪੰਡਤ ਦੇ ਘਰ ਹੀ ਬੇਟੇ ਦੇ ਰੂਪ ਦੇ ਵਿੱਚ ਜਨਮ ਲੈਂਦਾ ਆ, ਕਿਉਂਕਿ ਜਿਹੜਾ ਸੇਠ ਆ ਤੇ ਜਿਹੜਾ ਪੰਡਤ ਹੁੰਦਾ, ਉਹਨਾਂ ਦੇ ਕਾਫੀ ਟਾਈਮ ਤੋਂ ਕੋਈ ਔਲਾਦ ਨਹੀਂ ਹੁੰਦੀ ਜੀ। ਸੋ ਜਿਹੜਾ ਕੈਂਕਰ ਆ ਉਹ ਪੰਡਤ ਦੇ ਘਰ ਜਨਮ ਲੈਂਦਾ ਆ ਤੇ ਜਿਹੜਾ ਵਿਜਰਾਂਗ ਸੀਗਾ, ਜਿਹਨੂੰ ਸੇਠ ਨੇ ਬਹੁਤ ਕੁੱਟਿਆ, ਕੁੱਟ-ਕੁੱਟ ਕੇ ਉਹਦੀ ਢੂਹੀ ਤੋੜਤੀ, ਤੇ ਉਹ ਜਿਹੜਾ ਵਿਜਰਾਂਗ ਸੀਗਾ ਉਹ ਮੁੰਡੇ ਦੇ ਰੂਪ ਦੇ ਵਿੱਚ ਉਹ ਸੇਠ ਦੇ ਘਰ ਦੇ ਵਿੱਚ ਜਨਮ ਲੈ ਲੈਂਦਾ ਜੀ। ਸੋ ਦੇਖੋ ਜੀ, ਜਦੋਂ ਪੰਡਤ ਦੇ ਘਰ ਦੇ ਵਿੱਚ ਕੈਂਕਰ ਹੁੰਦਾ, ਜਿਹੜਾ ਮੁੰਡੇ ਦੇ ਰੂਪ ਦੇ ਵਿੱਚ ਜਨਮ ਲੈਂਦਾ ਵਾ, ਜਿਹਨੂੰ ਪੰਡਤ ਨੇ ਰੋਟੀ ਖਵਾਈ ਸੀ ਕੁੱਤੇ ਨੂੰ ਤੇ ਉਹਨੇ ਢਿੱਡੋਂ ਸੀਸਾਂ ਦਿੱਤੀਆਂ ਸੀ, ਤੇ ਜਦੋਂ ਉਸ ਪੰਡਤ ਦੇ ਘਰ ਉਹਦਾ ਜਨਮ ਹੁੰਦਾ, ਦੇਖੋ ਜੀ ਪੰਡਤ ਦੇ ਉਹ ਚੰਗੇ ਕਰਮ ਨੇ ਉਹਨੂੰ ਕੀ ਫਲ ਦਿੱਤਾ। ਰਾਜੇ ਨੇ ਉਹਨੂੰ ਆਪਣੇ ਮਹਿਲ ਦੇ ਵਿੱਚ ਕਥਾ ਕਰਨ ਦੇ ਲਈ ਪੱਕੇ ਤੌਰ ਤੇ ਨਿਯੁਕਤ ਕਰ ਲਿਆ। ਬਹੁਤ ਵਧੀਆ ਤਨਖਾਹ ਵੀ ਦਿੰਦਾ ਸੀ ਜੀ ਉਹਨੂੰ। ਉਹ ਜਿਹੜਾ ਪੰਡਤ ਹੁੰਦਾ ਸੀਗਾ ਜੀ, ਉਹ ਬਹੁਤ ਧੰਨਵਾਨ ਹੋ ਗਿਆ ਸੀਗਾ ਤੇ ਉਹਨੇ ਬਹੁਤ ਸੋਹਣਾ ਘਰ ਵੀ ਬਣਾਇਆ ਆਪਣੇ ਲਈ ਤੇ ਉਹਨਾਂ ਦੇ ਘਰ 'ਚ ਬਹੁਤ ਖੁਸ਼ੀਆਂ ਆਈਆਂ। ਤੇ ਕੈਂਕਰ ਉਹਨਾਂ ਦੇ ਘਰ ਜੋ ਮੁੰਡੇ ਨੇ ਜਨਮ ਲਿਆ ਸੀ, ਉਹਨਾਂ ਲਈ ਜੀ ਬਹੁਤ ਹੀ ਲੱਕੀ ਸਾਬਤ ਹੋਇਆ ਜੀ ਉਹ ਮੁੰਡਾ। ਤੇ ਇਸ ਤੋਂ ਉਲਟ ਕੀ ਹੋਇਆ, ਸੇਠ ਦੇ ਘਰ ਕੀ ਹੁੰਦਾ, ਜਦੋਂ ਉਸ ਦਾ ਬੇਟਾ ਜਨਮ ਲੈਂਦਾ ਉਦੋਂ ਤਾਂ ਉਹ ਬਹੁਤ ਖੁਸ਼ੀਆਂ ਮਨਾਉਂਦਾ ਕਿ ਮੇਰੇ ਘਰ ਮੁੰਡੇ ਨੇ ਜਨਮ ਲਿਆ। ਸਾਰੇ ਪਿੰਡ ਦੇ ਵਿੱਚ ਜੀ ਉਹ ਮਠਿਆਈਆਂ ਵੰਡਦਾ ਆ। ਸੋ ਥੋੜੇ ਦਿਨਾਂ ਬਾਅਦ ਕੀ ਹੁੰਦਾ ਆ ਕਿ ਜੋ ਸੇਠ ਹੁੰਦਾ ਉਹਦੀ ਦੁਕਾਨ ਤੇ ਅੱਗ ਲੱਗ ਜਾਂਦੀ ਆ, ਸਾਰੇ ਨੂੰ ਅੱਗ ਲੱਗ ਜਾਂਦੀ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ ਸੇਠ ਦਾ। ਤੇ ਸੇਠ ਦੀ ਘਰ ਵਾਲੀ ਇਸ ਸਦਮੇ ਨੂੰ ਸਹਿਣ ਨਹੀਂ ਕਰ ਪਾਉਂਦੀ ਤੇ ਉਹ ਕਮਲੀ ਹੋ ਜਾਂਦੀ ਆ, ਪਾਗਲਾਂ ਦੀ ਤਰ੍ਹਾਂ ਉਹ ਬਿਹੇਵ ਕਰਨ ਲੱਗ ਜਾਂਦੀ ਆ। ਜੋ ਸੇਠ ਹੁੰਦਾ ਆ ਤੇ ਉਹ ਵੀ ਸੋਚਦਾ ਕਿ ਇਹ ਜਦੋਂ ਮੁੰਡਾ ਹੋਇਆ ਜਾਂਦਾ ਕਿ ਪਤਾ ਨਹੀਂ ਸਾਡੇ ਨਾਲ ਇਦਾਂ ਕਿਉਂ ਹੋ ਰਿਹਾ ਵਾ, ਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਜਦੋਂ ਦਾ ਇਸਨੇ ਜਨਮ ਲਿਆ ਸਾਡੇ ਨਾਲ ਮਾੜਾ ਹੀ ਹੋ ਰਿਹਾ ਵਾ। ਤੇ ਦੇਖੋ ਜੀ, ਚਲੋ ਫਿਰ ਵੀ ਉਹਨੇ ਆਪਣੀ ਘਰਵਾਲੀ ਦਾ ਇਲਾਜ ਕਰਾਇਆ, ਜੋ ਉਹਦੇ ਕੋਲ ਬਚਦੇ ਕੁਚਦੇ ਪੈਸੇ ਸੀਗੇ ਉਹਦੇ ਨਾਲ ਇਲਾਜ ਕਰਵਾਇਆ ਉਹਨੇ ਘਰਵਾਲੀ ਦਾ। ਤੇ ਇਦਾਂ ਹੀ ਜੀ ਸਮਾਂ ਬੀਤਦਾ ਜਾਂਦਾ ਆ, ਬੱਚੇ ਵੱਡੇ ਹੋ ਜਾਂਦੇ ਆ। ਜਿਹੜਾ ਕੈਂਕਰ ਹੁੰਦਾ ਵਾ ਪੰਡਤ ਦੇ ਘਰ, ਉਹ ਜੀ ਆਪਣੇ ਪਿਤਾ ਦੀ ਤਰ੍ਹਾਂ ਹੀ ਵਿਦਵਾਨ ਬਣਦਾ ਆ, ਬਹੁਤ ਹੀ ਪੜ੍ਹਦਾ ਆ, ਲਿਖਦਾ ਆ, ਬਹੁਤ ਇੱਕ ਆਗਿਆਕਾਰੀ ਬੇਟੇ ਦੇ ਰੂਪ ਦੇ ਵਿੱਚ ਉਹ ਜੀ ਉਹਦਾ ਜਿਹੜਾ ਸੁਭਾਅ ਆ ਤੁਸੀਂ ਕਹਿ ਸਕਦੇ ਹੋ ਬਹੁਤ ਹੀ ਪਿਆਰਾ ਬੱਚਾ। ਤੇ ਉਸ ਤੋਂ ਬਾਅਦ ਜੀ ਜਿਹੜਾ ਵਿਜਰਾਂਗ ਹੁੰਦਾ ਆ ਤੇ ਸੇਠ ਦੇ ਘਰ ਦੇ ਵਿੱਚ ਜਨਮ ਲਿਆ ਹੁੰਦਾ ਮੁੰਡੇ ਦੇ ਰੂਪ ਦੇ ਵਿੱਚ, ਜਿਹਨੂੰ ਸੇਠ ਨੇ ਬਹੁਤ ਕੁੱਟਿਆ ਸੀਗਾ, ਤੇ ਉਹ ਲੜਕਾ ਜੀ ਬਹੁਤ ਹੀ ਜ਼ਿਆਦਾ ਜੀ ਬਹੁਤ ਗਲਤ ਸੁਸਾਇਟੀ ਦੇ ਵਿੱਚ ਪੈ ਜਾਂਦਾ ਵਾ, ਬੁਰੀ ਸੰਗਤ ਦੇ ਵਿੱਚ ਪੈ ਜਾਂਦਾ, ਨਸ਼ੇ ਕਰਨ ਲੱਗ ਜਾਂਦਾ, ਆਪਣੇ ਮਾਤਾ ਪਿਤਾ ਨੂੰ ਬਹੁਤ ਦੁਖੀ ਕਰਦਾ ਆ ਤੇ ਉਹਨਾਂ ਨੂੰ ਕੁੱਟਮਾਰ ਵੀ ਜੀ ਕਰਦਾ। ਇੱਕ ਦਿਨ ਤਾਂ ਜੀ ਉਹਨੇ ਸੇਠ ਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ, ਸੋਟੀ ਦੇ ਨਾਲ ਕੁੱਟ-ਕੁੱਟ ਕੇ ਜਿਹੜੀ ਉਹਦੀ ਰੀੜ੍ਹ ਦੀ ਹੱਡੀ ਆ ਉਹਦਾ ਮਣਕਾ ਹੀ ਜੀ ਉਹ ਤੋੜ ਦਿੰਦਾ ਆ।
ਬਹੁਤ ਜ਼ਿਆਦਾ ਜੀ ਉਹ ਮੰਜੇ ਤੇ ਪੈ ਜਾਂਦਾ ਵਾ ਜਿਹੜਾ ਸੇਠ ਹੁੰਦਾ ਵਾ, ਤੇ ਸੇਠ ਸੋਚਦਾ ਪਤਾ ਨਹੀਂ ਮੇਰੇ ਕਿਹੜੇ ਕਰਮਾਂ ਦੀ ਸਜ਼ਾ ਵਾ ਕਿ ਇਹ ਮੁੰਡਾ ਸਾਡੇ ਘਰ ਉਹਨੇ ਜਨਮ ਲਿਆ ਵਾ, ਕਿ ਇਹਦੇ ਨਾਲੋਂ ਤਾਂ ਇਹ ਜਨਮ ਹੀ ਨਾ ਲੈਂਦਾ, ਅਸੀਂ ਬੇ ਔਲਾਦ ਹੀ ਚੰਗੇ ਸੀ। ਤੇ ਇੰਨੀ ਜ਼ਿਆਦਾ ਬੁਰੀ ਸੰਗਤ ਦੇ ਵਿੱਚ ਵਿਜਰਾਂਗ ਸੀਗਾ ਜੀ। ਵਿਜਰਾਂਗ ਦੇ ਕਰਕੇ ਉਹਨਾਂ ਨੇ ਜਦੋਂ ਵਿਜਰਾਂਗ ਉਹਨਾਂ ਦੇ ਘਰ ਪੈਦਾ ਹੋਇਆ, ਉਹਨਾਂ ਦਾ ਕਾਰੋਬਾਰ ਵੀ ਖਤਮ ਹੋ ਗਿਆ, ਉਹਦੀ ਘਰ ਵਾਲੀ ਬਿਮਾਰ ਰਹਿਣ ਲੱਗੀ, ਤੇ ਬਾਅਦ ਚੋਂ ਜੀ ਉਹ ਬੁਰੀ ਸੁਸਾਇਟੀ ਦੇ ਵਿੱਚ ਪੈ ਜਾਂਦਾ ਆ ਤੇ ਬਹੁਤ ਜ਼ਿਆਦਾ ਆਪਣੇ ਮਾਂ ਪਿਓ ਨੂੰ ਤੰਗ ਕਰਦਾ ਆ ਜੀ। ਸੋ ਫਿਰ ਸੇਠ ਏਦਾਂ ਸੋਚਦਾ ਜੀ ਕਿ ਮੇਰੀ ਇਹਨੇ ਢੂਹੀ ਤੋੜ ਦਿੱਤੀ ਆ, ਤੇ ਉਹ ਸੋਚਦਾ ਕਿ ਪਰਮਾਤਮਾ ਕਿ ਤੂੰ ਮੈਨੂੰ ਮੇਰੇ ਕਿਹੜੇ ਕਰਮਾਂ ਦੀ ਸਜ਼ਾ ਦਿੱਤੀ ਆ। ਸੋ ਏਦਾਂ ਹੀ ਜੀ ਫਿਰ ਬੈਠੇ ਨੂੰ ਉਹਨੂੰ ਚੇਤਾ ਆਉਂਦਾ ਕਿ ਇੱਕ ਦਿਨ ਮੈਂ ਇੱਕ ਕੁੱਤੇ ਨੂੰ ਬਹੁਤ ਨਿਰਦਇਤਾ ਨਾਲ ਕੁੱਟਿਆ ਸੀ, ਕੁੱਟ-ਕੁੱਟ ਕੇ ਉਹਦੀ ਮੈਂ ਹੱਡੀ ਤੋੜਤੀ ਸੀ। ਤੇ ਉਹਨੂੰ ਕਿਤੇ ਨਾ ਕਿਤੇ ਸਮਝ ਆਉਂਦਾ ਵਾ ਕਿ ਜਿਹੜਾ ਇਹ ਸ਼ਾਇਦ ਉਹ ਮੇਰੇ ਕਰਮਾਂ ਦੀ ਸਜ਼ਾ ਵਾ ਮੈਨੂੰ ਪਰਮਾਤਮਾ ਨੇ ਦਿੱਤੀ ਆ। ਸੋ ਜੀ ਇਹ ਬਿਲਕੁਲ ਸੱਚ ਆ ਕਿ ਜਿਹੜੇ ਆਪਾਂ ਕਰਮ ਕਰਦੇ ਆ, ਜੋ ਆਪਾਂ ਬੀਜਦੇ ਆ, ਉਹ ਆਪਾਂ ਨੂੰ ਵੱਢਣਾ ਹੀ ਪੈਂਦਾ, ਕਿਉਂਕਿ ਦੇਖੋ ਜੀ ਬਾਣੀ ਦੇ ਵਿੱਚ ਵੀ ਲਿਖਿਆ ਵਾ, ਆਪੇ ਬੀਜ ਆਪੇ ਹੀ ਖਾ, ਕਿ ਜੋ ਆਪਾਂ ਆਪੇ ਬੀਜਣਾ ਉਹ ਆਪਾਂ ਆਪ ਹੀ ਖਾਣਾ ਆ। ਸੋ ਕਿਉਂ ਨਾ ਜੇ ਆਪਾਂ ਨੂੰ ਇਸ ਚੀਜ਼ ਦਾ ਪਤਾ ਵਾ ਕਿ ਜੋ ਆਪਾਂ ਕਰਮ ਕਰਾਂਗੇ, ਜੋ ਆਪਾਂ ਬੀਜ ਬੀਜਾਂਗੇ, ਉਹ ਸਾਨੂੰ ਵੱਢਣਾ ਪੈਣਾ, ਫਿਰ ਕਿਉਂ ਨਾ ਆਪਾਂ ਚੰਗੇ ਕਰਮ ਕਰੀਏ। ਚਾਹੇ ਜਾਨਵਰ ਆ ਚਾਹੇ ਇਨਸਾਨ ਆ, ਸਾਰਿਆਂ ਲਈ ਨਿਮਰਤਾ ਵਾਲਾ ਵਤੀਰਾ ਰੱਖਿਆ ਕਰੀਏ ਜੀ। ਠੀਕ ਹੈ ਜੀ। ਜਿਹੜੇ ਬੇਜ਼ੁਬਾਨ ਜਾਨਵਰ ਆ ਉਹਨਾਂ ਦੇ ਲਈ ਵੀ ਤੁਸੀਂ ਕੁਛ ਨਾ ਕੁਛ ਜ਼ਰੂਰ ਕਰਿਆ ਕਰੋ, ਤੁਸੀਂ ਹਨਾ ਉਹਨਾਂ ਨੂੰ ਰੋਟੀ ਪਾਇਆ ਕਰੋ, ਹਨਾ ਤੁਸੀਂ ਬ੍ਰੈਡ ਪਾ ਸਕਦੇ ਹੋ ਗਊਸ਼ਾਲਾ ਵਿੱਚ ਜਾ ਕੇ, ਤੁਸੀਂ ਗਊਆਂ ਨੂੰ ਵੀ ਤੁਸੀਂ ਉਹਨਾਂ ਦੀ ਉੱਥੇ ਜਾ ਕੇ ਤੁਸੀਂ ਸੇਵਾ ਕਰ ਸਕਦੇ ਹੋ। ਜਿੰਨੇ ਵੀ ਬੇਜ਼ੁਬਾਨ ਜਾਨਵਰ ਨੇ, ਪੰਛੀ ਨੇ, ਤੁਸੀਂ ਕੁਛ ਨਾ ਕੁਛ ਜ਼ਰੂਰ ਉਹਨਾਂ ਲਈ ਕਰਿਆ ਕਰੋ, ਕਿਉਂਕਿ ਦੇਖੋ ਜੀ ਉਹ ਬੇਜ਼ੁਬਾਨ ਨੇ ਹਨਾ, ਮੂੰਹੋਂ ਮੰਗ ਕੇ ਉਹ ਨਹੀਂ ਲੈ ਸਕਦੇ। ਸੋ ਚੰਗੇ ਕਰਮ ਕਰੋ ਜੀ, ਕਿਉਂਕਿ ਚੰਗੇ ਜੇ ਆਪਾਂ ਕਰਮ ਕਰਾਂਗੇ ਤੇ ਆਪਾਂ ਨੂੰ ਅੱਗੇ ਚੰਗਾ ਹੀ ਮਿਲੂਗਾ। ਤੇ ਕਿਤੇ ਨਾ ਕਿਤੇ ਜੀ ਇਸ ਕਹਾਣੀ ਤੋਂ ਇਹ ਵੀ ਸਿੱਧ ਹੁੰਦਾ ਵਾ ਕਿ ਜੋ ਆਪਣੇ ਨਾਲ ਜੋ ਪ੍ਰੈਜ਼ੈਂਟ ਦੇ ਵਿੱਚ ਜੋ ਤੁਹਾਡਾ ਜੀਵਨ ਚੱਲ ਰਿਹਾ ਵਾ, ਜੋ ਤੁਹਾਡੇ ਨਾਲ ਜੇ ਕੋਈ ਚੰਗਾ ਜਾਂ ਮਾੜਾ ਕੋਈ ਵੀ ਵਿਵਹਾਰ ਕਰਦਾ ਵਾ, ਉਹ ਬੰਦੇ ਦਾ ਸੰਬੰਧ ਤੁਹਾਡਾ ਕਿਸੇ ਨਾ ਕਿਸੇ ਤਰ੍ਹਾਂ ਪਿਛਲੇ ਜਨਮ ਦੇ ਨਾਲ ਜ਼ਰੂਰ ਹੁੰਦਾ ਆ। ਜੇ ਮੰਨ ਲਓ ਤੁਹਾਡਾ ਕਿਸੇ ਨੇ ਮਾੜਾ ਕੀਤਾ, ਹੋ ਸਕਦਾ ਤੁਸੀਂ ਕੋਈ ਨਾ ਕੋਈ ਉਹਦੇ ਨਾਲ ਪਿਛਲੇ ਜਨਮ ਦੇ ਵਿੱਚ ਕੁਛ ਨਾ ਕੁਛ ਉੱਦਾਂ ਦਾ ਮਾੜਾ ਕੀਤਾ ਹੋਵੇ ਜਿਹੜਾ ਤੁਹਾਨੂੰ ਆਹ ਜਨਮ ਦੇ ਵਿੱਚ ਭੁਗਤਣਾ ਪਿਆ ਜੀ ਉਹਦੇ ਹੱਥੋਂ ਹੀ। ਸੋ ਕਈ ਔਲਾਦਾਂ ਇਦਾਂ ਦੀਆਂ ਹੁੰਦੀਆਂ, ਆਪਾਂ ਸੁਣਦੇ ਹਾਂ ਕਿ ਜਿਨ੍ਹਾਂ ਦੇ ਘਰ ਕਈ ਵਾਰ ਕੋਈ ਬੱਚਾ ਜਨਮ ਲੈਂਦਾ ਆ ਤੇ ਉਹਨਾਂ ਦੇ ਕਾਰੋਬਾਰ 'ਚ ਕਿੰਨੀ ਵਰਿੱਧੀ ਹੁੰਦੀ ਆ, ਕਿੰਨਾ ਜੀ ਉਹਨਾਂ ਦਾ ਘਰ-ਬਾਰ ਖੁਸ਼ਹਾਲ ਹੋ ਜਾਂਦਾ। ਤੇ ਕਈ ਆਪਾਂ ਇਦਾਂ ਸੁਣਦੇ ਆ ਕਿ ਕਈ ਇਦਾਂ ਹੁੰਦਾ ਵਾ ਕਿ ਬੱਚੇ ਜਨਮ ਹੋਣ ਤੋਂ ਬਾਅਦ ਉਹਨਾਂ ਦਾ ਕਾਰੋਬਾਰ ਹੀ ਠੱਪ ਹੋ ਗਿਆ ਹਨਾ, ਉਹ ਕਾਫੀ ਗਰੀਬੀ ਦੇ ਵਿੱਚ ਆ ਜਾਂਦਾ ਜੀ ਪਰਿਵਾਰ, ਉਹਨਾਂ ਦੇ ਕਾਫੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕਿਤੇ ਨਾ ਕਿਤੇ ਜੀ ਇਹ ਪੁਰਾਣੇ ਆਪਣੇ ਪਿਛਲੇ ਕਰਮਾਂ ਦੇ ਉਹਨਾਂ ਨਾਲ ਸੰਬੰਧ ਹੀ ਹੁੰਦੇ ਆ ਕਿ ਕੋਈ ਲੈਣ ਦੇਣ ਦਾ ਚੱਕਰ ਹੀ ਹੁੰਦਾ। ਜਿਵੇਂ ਵਿਜਰਾਂਗ ਸੀਗਾ ਜੀ, ਉਹਦੇ ਜੋ ਉਹ ਸੇਠ ਨੇ ਉਹਦੇ ਨਾਲ ਗਲਤ ਕੀਤਾ ਤੇ ਉਹਨੂੰ ਸੇਠ ਨੂੰ ਉਹਦੇ ਹੱਥੋਂ ਵੀ ਉਹਦੇ ਨਾਲ ਗਲਤੀ ਹੋਇਆ ਔਰ ਮੁੰਡੇ ਦੇ ਰੂਪ ਦੇ ਵਿੱਚ ਪੈਦਾ ਹੋਇਆ ਤੇ ਜੋ ਸੇਠ ਨੇ ਉਹਦੇ ਨਾਲ ਕੀਤਾ ਉਹੀ ਉਹਦੇ ਮੁੰਡੇ ਨੇ ਉਹਦੇ ਨਾਲ ਕੀਤਾ। ਕੋਈ ਜੀ ਢਿੱਡੋਂ ਬੁਰਾ ਬਣ ਕੇ ਨਹੀਂ ਆਉਂਦਾ, ਪਰਮਾਤਮਾ ਦੇ ਬਣਾਏ ਸਾਰੇ ਜੀ ਨੇ। ਜੇ ਕੋਈ ਚੰਗਾ ਬੰਦਾ ਵਾ ਉਹਦੇ ਵਿੱਚ ਵੀ ਪਰਮਾਤਮਾ ਦੀ ਕਰਾਮਾਤ ਆ, ਜੇ ਤੁਸੀਂ ਕੁਝ ਬੁਰਾ ਕਰਦੇ ਹੋ ਉਹਦੇ ਵਿੱਚ ਵੀ ਪਰਮਾਤਮਾ ਦੀ ਕਰਾਮਾਤ ਆ। ਤੁਹਾਡੇ ਕੋਈ ਕਰਮ ਹੀ ਹੋਣੇ ਆ ਜੀ ਜੋ ਤੁਹਾਨੂੰ ਇਸ ਜਨਮ ਦੇ ਵਿੱਚ ਸਾਰਿਆਂ ਨੂੰ ਭੁਗਤਣੇ ਪੈਂਦੇ ਆ। ਜਿਹੜੀ ਕਹਾਣੀ ਆ ਸੁਣਨ ਨੂੰ ਤਾਂ ਇੱਕ ਕਹਾਣੀ ਆ, ਪਰ ਇਹਦੇ ਮੋਰਲ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਆ ਜੇ ਆਪਣਾ ਸਿੱਖਣਾ ਹੋਵੇ ਜੀ, ਕਿਉਂਕਿ ਕਹਿੰਦੇ ਹੁੰਦੇ ਆ ਇੱਕ ਕਹਾਣੀ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਆ। ਤੇ ਆਪਾਂ ਨੂੰ ਜੀ ਇਸ ਕਹਾਣੀਆਂ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣਾ ਚਾਹੀਦਾ ਵਾ, ਕਿਉਂਕਿ ਜਿਹੜੇ ਇਹਦੇ ਸਿੱਟੇ ਆ, ਜੇ ਆਪਾਂ ਇਹਨਾਂ ਦੇ ਸਿੱਟਿਆਂ ਤੇ ਕੰਮ ਕਰਕੇ ਆਪਣੇ ਜੀਵਨ ਨੂੰ ਸਹੀ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰਾਂਗੇ, ਆਪਾਂ ਚੰਗੇ ਕਰਮ ਕਰਾਂਗੇ ਤੇ ਆਪਣਾ ਜੀਵਨ ਅੱਗੇ ਜਾ ਕੇ ਖੁਸ਼ਹਾਲ ਹੋ ਸਕਦਾ ਜੀ। ਸੋ ਇਸ ਕਹਾਣੀਆਂ ਨੂੰ ਸਿਰਫ ਕਹਾਣੀਆਂ ਨਾ ਸਮਝਿਆ ਕਰੋ, ਇਹਨਾਂ ਤੋਂ ਕੁਝ ਸਿੱਖਣ ਦੀ ਤੁਸੀਂ ਕੋਸ਼ਿਸ਼ ਕਰਿਆ ਕਰੋ। ਸੋ ਤੁਸੀਂ ਇਸ ਨੂੰ ਮੋਟੀਵੇਸ਼ਨਲ ਵੀਡੀਓ ਵੀ ਕਹਿ ਸਕਦੇ ਹੋ। ਸੋ ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਿਓ। ਤੇ ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਕਮੈਂਟ ਬਾਕਸ ਦੇ ਵਿੱਚ ਆਪਣੀ ਤੁਸੀਂ ਰਾਏ ਮੈਨੂੰ ਜ਼ਰੂਰ ਦਿਓ, ਤੁਹਾਡੀ ਕੀ ਰਾਏ ਜੀ ਇਸ ਬਾਰੇ। ਸੋ ਚੈਨਲ ਤੇ ਨਿਊ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਮੇਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਫਿਰ ਇੱਕ ਨਵੀਂ ਸਟੋਰੀ ਦੇ ਨਾਲ, ਨਵੀਂ ਸੱਚੀ ਹੱਡ ਬੀਤੀ ਦੇ ਨਾਲ। ਤਦ ਤੱਕ ਦੇ ਲਈ ਸਭ ਨੂੰ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।